ਆਪਾਂ ਗਰਮੀਆਂ ਦੇ ਲਈ ਸਪੈਸ਼ਲ ਹੈਲਦੀ ਨਾਸ਼ਤੇ ਦੀ ਰੈਸਪੀ ਲੈ ਕੇ ਆਏ ਆ। ਮਖਾਣੇ ਹੁੰਦੇ ਨੇ ਜਿਹੜੇ, ਇਹ ਕੈਲਸ਼ੀਅਮ ਨਾਲ ਭਰਪੂਰ ਹੁੰਦੇ ਨੇ। ਇਹ ਹੱਡੀਆਂ ਤੇ ਦੰਦਾਂ ਨੂੰ ਮਜ਼ਬੂਤ ਕਰਦੇ ਨੇ ਕਿ ਆਪਣੇ ਹਿਰਦੇ ਰੋਗਾਂ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਨੇ। ਜਿਹੜੇ ਕੋਲੈਸਟਰੋਲ ਜਿਨ੍ਹਾਂ ਦੇ ਵਾਧੇ, ਉਹ ਕੋਲੈਸਟਰੋਲ ਵੀ ਘਟਾਉਂਦੇ ਨੇ ਤੇ ਜਿਨ੍ਹਾਂ ਨੂੰ ਸ਼ੂਗਰ ਦਾ ਰੋਗ ਹੈ ਤੇ ਸ਼ੂਗਰ ਵੀ ਇਹ ਕੰਟਰੋਲ ਰੱਖਦੇ ਨੇ। ਐਂਟੀ ਆਕਸੀਡੈਂਟ ਹੋਣ ਦੇ ਕਰਕੇ ਆਪਣੀ ਸਕਿਨ ਦੇ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਨੇ। ਹੁਣ ਗੈਸ ਔਨ ਕਰ ਲਿਆ, ਕੜਾਹੀ ਧਰ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਮਖਾਣੇ ਆ ਜਿਹੜੇ ਪਾ ਕੇ ਰੋਸਟਡ ਕਰਾਂਗੇ। ਇਸ ਤਰ੍ਹਾਂ ਹੁਣ ਆਪਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਰੋਸਟਡ ਕਰਾਂਗੇ। ਜ਼ਿਆਦਾ ਆਪਾਂ ਜ਼ਿਆਦਾ ਤੇਜ਼ ਅੱਗ ਤੇ ਨਹੀਂ ਭੁੰਨਣੇ, ਮਤਲਬ ਆਪਾਂ ਮੀਡੀਅਮ ਫਲੇਮ ਦੇ ਉੱਤੇ ਹੀ ਆਪਾਂ ਇਹਨਾਂ ਨੂੰ ਰੋਸਟਡ ਕਰਾਂਗੇ। ਆਪਾਂ ਇਹਨਾਂ ਦੇ ਵਿੱਚ ਤੇਲ ਨਹੀਂ ਪਾਉਣਾ, ਘਿਓ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਤੁਸੀਂ ਸਿੰਪਲ ਇਸ ਤਰ੍ਹਾਂ ਹੀ ਰੋਸਟਡ ਕਰਨੇ ਆ ਇਹਨਾਂ ਨੂੰ ਬਿਨਾਂ ਤੇਲ ਘਿਓ ਤੋਂ। ਹੁਣ ਆਪਣੇ ਮਖਾਣੇ ਜਿਹੜੇ ਰੋਸਟਰ ਹੋ ਚੁੱਕੇ ਨੇ, ਇਸ ਤਰ੍ਹਾਂ ਚੱਕ ਕੇ ਦੇਖ ਲੈਣਾ, ਜੇ ਕ੍ਰਿਸਪੀ ਜਿਹਾ ਹੋ ਗਿਆ ਤਾਂ ਸਮਝ ਲਓ ਰੋਸਟਡ ਹੋ ਗਿਆ। ਦੇਖੋ, ਆ ਦੇਖੋ, ਹੁਣ ਭੁਰਦਾ ਗਾ, ਆਵਾਜ਼ ਆਉਣ ਲੱਗ ਗਈ ਹੈਗੀ। ਇਸ ਤਰ੍ਹਾਂ ਹੋਣਾ ਚਾਹੀਦਾ ਗਾ। ਆਪਣੇ ਕ੍ਰਿਸਪੀ ਹੋ ਗਏ ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ ਜੀ। ਹੁਣ ਆਪਾਂ ਦਹੀਂ ਲਵਾਂਗੇ। ਦਹੀਂ ਤੁਸੀਂ ਆਪਦੇ ਹਿਸਾਬ ਨਾਲ ਕਿੰਨੀ ਵੀ ਲੈ ਸਕਦੇ ਆ ਤੇ ਇਹ ਮੇਰੇ ਅੱਧਾ ਕਿਲੋ ਦਹੀਂ ਹੈਗੀ। ਤੇ ਹੁਣ ਆਪਾਂ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ। ਦਹੀਂ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਦਹੀਂ ਆਪਾਂ ਨੂੰ ਖਾਣ ਲਈ ਕਿੰਨੀ ਚੰਗੀ ਹੈ, ਕਿੰਨੀ ਫਾਇਦੇਮੰਦ ਆ। ਗਰਮੀਆਂ ਦੇ ਵਿੱਚ ਦਹੀਂ ਹੈ ਜਿਹੜੀ ਜ਼ਰੂਰ ਖਾਣੀ ਚਾਹੀਦੀ ਹੈ, ਠੰਡੀ ਹੁੰਦੀ ਹੈ ਦਹੀਂ, ਖਾਣੇ ਦੇ ਵਿੱਚ ਜ਼ਰੂਰ ਸੇਵਨ ਕਰਨਾ ਚਾਹੀਦਾ। ਇਸ ਤਰ੍ਹਾਂ ਆਪਾਂ ਹੁਣ ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਵਾਂਗੇ। ਆਪਾਂ ਦਹੀਂ ਆ ਜਿਹੜੀ ਚੰਗੀ ਤਰ੍ਹਾਂ ਫੈਂਟ ਲਈ ਹੈਗੀ ਤੇ ਹੁਣ ਆਪਾਂ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਾਲਾ ਨਮਕ, ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਸੇਂਧਾ ਨਮਕ, ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲੀ ਮਿਰਚ, ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਅੱਧਾ ਚਮਚਾ ਪਾਵਾਂਗੇ ਆਪਾਂ ਭੁੰਨਿਆ ਹੋਇਆ ਜੀਰਾ ਤੇ ਦੋ ਟੇਬਲ ਸਪੂਨ ਆਪਾਂ ਚੀਨੀ ਦੇ ਵੀ ਪਾਵਾਂਗੇ, ਕਿਉਂਕਿ ਇਹਦੇ ਵਿੱਚ ਵੀ ਇਹਦਾ ਖੱਟਾ ਮਿੱਠਾ ਸਵਾਦ ਜਿਹਾ ਜਿਹੜਾ ਵਧੀਆ ਬਣ ਜਾਂਦਾ ਗਾ, ਬੱਚੇ ਖੁਸ਼ ਹੋ ਕੇ ਖਾਂਦੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੇ ਰੋਸਟਡ ਕੀਤੇ ਹੋਏ ਫੁੱਲ ਮਖਾਣੇ। ਇੰਨਾ ਕੁ ਆਪਾਂ ਪਾਵਾਂਗੇ ਪੁਦੀਨੇ ਦੇ ਪੱਤੇ, ਇਹ ਵੀ ਠੰਡੇ ਹੁੰਦੇ ਨੇ, ਬਹੁਤ ਹੀ ਜ਼ਿਆਦਾ ਵਧੀਆ ਲੱਗਦੇ ਨੇ, ਨਾਲੇ ਫਲੇਵਰ ਵੀ ਇਹਨਾਂ ਦਾ ਵਧੀਆ ਆਉਂਦਾ ਗਾ। ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਮਿਲਾ ਲਵਾਂਗੇ। ਤੇ ਜੇ ਤੁਹਾਨੂੰ ਦਹੀਂ ਥੋੜ੍ਹੀ ਜਿਹੀ ਕਰੜੀ ਲੱਗਦੀ ਹੈ ਤਾਂ ਤੁਸੀਂ ਦੁੱਧ ਜਾਂ ਪਾਣੀ ਵੀ ਪਾ ਸਕਦੇ ਆ। ਹਾਂਜੀ, ਇੱਕ ਸਟੈਪ ਹਜੇ ਹੋਰ ਬਾਕੀ ਆ, Raita ਜਿਹੜਾ ਅਧੂਰਾ ਆਪਾਂ ਇਹਨੂੰ ਤੜਕਾ ਲਾਵਾਂਗੇ। ਹਾਂਜੀ, ਹੁਣ ਆਪਾਂ ਦੋ ਚਮਚ ਦੇਸੀ ਘਿਓ ਦੇ ਪਾਵਾਂਗੇ, ਅੱਧਾ ਛੋਟਾ ਚਮਚ ਜੀਰੇ ਦਾ ਪਾਵਾਂਗੇ। ਹਾਂਜੀ, ਜੀਰਾ ਆਪਣਾ ਭੁੱਜ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੱਟੀ ਹੋਈ ਹਰੀ ਮਿਰਚ ਪਾਵਾਂਗੇ, ਚੁਟਕੀ ਕੁ ਆਪਾਂ ਹਿੰਗ ਦੀ ਪਾਵਾਂਗੇ, ਫਲੇਵਰ ਬਹੁਤ ਵਧੀਆ ਆਉਂਦਾ ਇਹਦੇ ਨਾਲ।
ਹੁਣ ਆਪਣਾ ਤੜਕਾ ਜਿਹੜਾ ਭੁੱਜ ਚੁੱਕਿਆ ਤੇ ਹੁਣ ਆਪਾਂ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਵਾਂਗੇ। ਹੁਣ ਆਪਾਂ ਤੜਕੇ ਨੂੰ Makhana Raita ਦੇ ਵਿੱਚ ਪਾ ਦੇਵਾਂਗੇ। ਹਾਂਜੀ, ਆਪਣੀ ਮਖਾਣੇ ਦੇ ਰਾਇਤੇ ਦੀ ਰੈਸਪੀ ਬਿਲਕੁਲ ਤਿਆਰ ਹੈ। ਸਪੈਸ਼ਲ ਗਰਮੀਆਂ ਦੇ ਵਿੱਚ ਠੰਡਾ ਠੰਡਾ ਨਾਸ਼ਤਾ ਬਣਾ ਕੇ ਖਾਓ ਤੇ ਆਪ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਓ। ਜਰੂਰ ਦੱਸਿਓ ਕਿ ਮੇਰੀ ਰੈਸਪੀ ਇਹ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਬਾਏ।